12710 ਤੋਂ ਵੱਧ টিਚਰਸ ਨੂੰ ਸਰ ਆਪ ਜੀ ਨੇ ਉਹਨਾਂ ਦਾ ਜੀਵਨ ਬਦਲਿਆ ਅੱਜ ਉਹਨਾਂ ਨੂੰ ਮਾਣ ਹੈ ਕੱਲੀ ਤਨਖਾਵਾਾਂ 'ਚ ਵਾਅਦੇ ਹੋਰ ਅਨਾਉਂਸਸ ਦੇ ਨਾਲ ਨਾਲ ਜੋ ਮਾਣ ਤੇ ਸਨਮਾਨ ਕਦੀ ਨਹੀਂ ਮਿਲਿਆ ਉਹ ਵੀ ਮਿਲੇ ਇਸ ਦੇ ਨਾਲ ਹੀ ਮੈਂ ਇਹ ਵੀ ਦੱਸ ਦੇਵਾਂ ਬਾਕੀ ਸਾਡੇ ਜੋ টিਚਰਸ ਨੇ ਚਾਹੇ ਉਹ ਮੈਰੀਟੋਰੀਅ ਸਕੂਲਾਂ ਦੇ ਨੇ ਜਾਂ ਦਸ ਸਕੂਲਾਂ ਦੇ ਨੇ ਸਭ ਦਾ ਸਤਿਕਾਰ ਹੈ ਆਉਣ ਵਾਲੇ ਸਮੇਂ 'ਚ ਸਾਰਿਆਂ ਦਾ ਇਹ ਬਤੌਰ ਸਿੱਖਿਆ ਮੰਤਰੀ ਮੇਰਾ ਪ੍ਰੋਮਿਸ ਹੈ ਸਭ ਦਾ ਅਸੀਂ ਜੋ ਜੋ ਹੈ ਉਹ ਇਸ਼ੂਸ ਨੂੰ ਐਡਰੈਸ ਕਰਾਂਗੇ ਨਾਲ ਹੀ ਸਰ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ 10116 ਟੀਚਰਸ ਸਰ ਆ ਨਵੇਂ ਜਿਹੜੇ ਆ ਭਰਤੀ ਹੋਇਆ ਸਰ ਜਵਾਬਜੀ ਦਾ 45000 ਤੋਂ ਉਹਨਾਂ ਵਿੱਚੋਂ ਸਰ ਮੈਕਸਿਮਮ ਸਿੱਖਿਆ ਮਹਿਕਮੇ ਚ ਹੈ ਤੇ ਹਜ਼ਾਰਾਂ ਦੀ ਜਿਹੜੀ ਭਰਤੀ ਹੈ ਸਰ ਉਹ ਰੈਡੀ ਹੈ ਲਗਭਗ ਇਸੇ ਮਹੀਨੇ ਹੋਰ ਹਜ਼ਾਰਾਂ ਟੀਚਰ ਜੋ ਮੈਂ ਪਿਛਲੇ ਸੈਸ਼ਨ ਚ ਆਖਿਆ ਸੀ ਕਿ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿਸ ਦਾ ਇੱਕ ਵੀ ਸਕੂਲ ਟੀਚਰਲੈਸ ਜਾਂ ਸਿੰਗਲ ਟੀਚਰ ਨਹੀਂ ਹੋਊਗਾ ਅਸੀਂ ਅਗਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਇਹ ਜਿਹੜਾ ਟੀਚਰ ਹੈ ਉਹ ਪੂਰਾ ਕਰਨ ਜਾ ਰਹੇ ਹਾਂ ਸਰ ਪ੍ਰਮੋਸ਼ਨਸ ਸਾਰੇ ਮੇਰੇ ਤੇ ਆਪੱਖ ਬੈਠੇ ਆ ਤੇ ਮੀਡੀਆ ਵੀ ਬੈਠਾ ਕੋਈ ਵੀ ਗੱਲ ਆ ਕੇ ਰੱਖਾਂਗੇ ਜਿਹੜੀ ਫੈਕਟ ਤੋਂ ਇਲਾਵਾ ਹੋਊਗੀ ਉਹਦਾ ਆਪਣੇ ਆਪ ਹੀ ਖੰਡਨ ਹੋ ਜਾਊਗਾ ਪਹਿਲੀ ਵਾਰੀ ਸਰ ਜਿਨ੍ਹਾਂ ਪ੍ਰਿੰਸੀਪਲ ਸਾਹਿਬਾਨੇ ਮੈਂ ਦੱਸਦੇ ਕਹਿੰਦੇ 33 ਸਾਲ ਦੀ ਸਰਵਿਸ ਹੋ ਗਈ ਸਰ ਆਪ ਜੀ ਨੇ ਦਿਸ਼ਾ ਨਿਰਦੇਸ਼ ਦਿੱਤੇ ਸੀ ਹਰ ਮਹਿਕਮੇ ਨੂੰ ਕਿ ਰਿਕਾਰਡ ਪ੍ਰਮੋਸ਼ਨਸ ਕੀਤੀਆਂ ਜਾਣ ਸਿਰਫ ਫॉर ਦਾ ਫਰਸਟ ਟਾਈਮ ਪਹਿਲੀ ਵਾਰੀ ਇਹ ਕਹਿੰਦੇ ਅਸੀਂ ਆਪਣੇ ਜੀਵਨ ਚ ਦੇਖਿਆ ਪ੍ਰਿੰਸੀਪ ਹਾਸਲ ਕੀਤਾ ਹੈ ਹਜੇ ਮੰਜ਼ਿਲ ਬਹੁਤ ਦੂਰ ਹੈ ਪੰਜਾਬ ਦੇ ਹਰ ਇੱਕ ਪਿੰਡ ਦਾ ਹਰ ਇੱਕ ਸਕੂਲ ਆਪਾਂ ਠੀਕ ਕਰਨਾ ਤੇ ਮੈਂ ਆਸ ਕਰਦਾ ਕਿ ਅਗਲੇ 5 ਸਤੰਬਰ ਨੂੰ ਆਪਾਂ ਜਿਹੜਾ ਇਹ ਸਮਾਗਮ ਹੈ ਹੋਰ ਸ਼ਾਨ ਸ਼ੌਕਤ ਦੇ ਨਾਲ ਤੇ ਜਿਹੜੀਆਂ ਆਪਣੀਆਂ ਉਪਲਬਧੀਆਂ ਉਹਦੀ ਜਿਹੜੀ ਲਿਸਟ ਹੈ ਹੋਰ ਲੰਬੀ ਹੋਊਗੀ ਆਪ ਸਭ ਨੂੰ ਇੱਕ ਵਾਰੀ ਦੁਬਾਰਾ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਬਾਦ ਜਿੱਥੇ ਅੱਜ ਆਪਾਂ ਅਧਿਆਪਕ ਦਿਵਸ ਮਨਾ ਰਹੇ ਹਾਂ ਉੱਥੇ ਨਾਲ ਹੀ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਅੱਜ ਗੁਰਤਾ ਗੱਦੀ ਦਿਵਸ ਵੀ ਹੈ ਤੇ ਨਾਲ ਹੀ ਗੁਰੂ ਸਾਹਿਬ ਦੇ ਜਿਹੜੇ ਸਭ ਤੋਂ ਪਿਆਰੇ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ ਦਾ ਵੀ ਜਿਹੜਾ ਹੈ ਅੱਜ ਜਨਮ ਦਿਹਾੜਾ ਮੈਂ ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ